ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਹੈ। ਬਾਈ ਕੋਲ ਦੋ ਨਗੀਨੇ ਆਏ ਆ, ਇੱਕ ਕਾਲੀ ਨਾਗਣੀ ਝੋਟੀ ਵਿਖਾਉਂਦੇ ਆ, ਪੂਰੀ ਸਪੈਸ਼ਲ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਜੀ? ਹੋਰ ਭੋਲੂ ਜੀ, ਮਾਣਾ ਜੀ ਠੀਕ ਠਾਕ?
ਸਭ ਵਧੀਆ, ਠੀਕ ਠਾਕ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ। ਹਾਂਜੀ। ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ ਵੀਰ ਜੀ।
ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਦੋ ਹੀ ਆ।
ਠੀਕ ਹੈ ਜੀ।
ਤੇ ਮਈਆਂ ਆਉਂਦੀਆਂ ਤਿੰਨ ਕੁ ਸੂਈਆਂ।
ਠੀਕ ਹੈ ਵੀਰ ਜੀ।
ਤੇ ਇੱਕ ਤੇ ਮਹਿੰ ਆ ਗਈ ਬਿਲਕੁਲ ਹੌਲੇ ਭਾਅ ਦੀ।
ਹਾਂਜੀ।
ਦੁੱਧ ਵਾਲੀ ਮਹੀਂ।
ਦੁੱਧ ਵਾਲੀ ਹੋਵੇ।
ਇੱਕ ਝੋਟੀ ਵੱਡੇ ਰੇਟ ਦੀ ਆ, ਪਰ ਚੰਗੇ ਰਿਕਾਰਡ ਦੀ।
ਵੀ ਚੰਗੇ ਰਿਕਾਰਡ ਵਾਲੀ ਝੋਟੀ ਹੈ।
ਹਾਂਜੀ, ਝੋਟੀਆਂ।
ਠੀਕ ਹੈ।
ਦੋ ਸੇਰ ਦੀਆਂ ਲੱਦ ਕੇ ਲੈ ਗਏ ਵੀਰ ਹੋਣੀ।
ਠੀਕ ਹੈ।
ਕੱਲ੍ਹ ਵਾਲੀਆਂ ਮਾਲ ਵੀ ਚੱਲ ਗਿਆ।
ਚੱਲ ਕੱਲ੍ਹ।
ਵੀਰ ਜੀ, ਲੋਕਲ ਬੜਾ ਮਾਲ ਵੇਚਦਾ ਮੈਂ।
ਠੀਕ ਹੈ।
ਲੋਕਲ ਆਪਣੇ ਬਾਹਰ ਆਇਆ।
ਠੀਕ ਹੈ ਵੀਰ, ਚਲੋ ਵਧੀਆ, ਮਹਾਰਾਜ ਕਿਰਪਾ ਕਰੇ।
ਇਹ ਝੋਟੀ ਵੀਰ ਜਿਹਦੇ ਵੀ ਘਰ ਚਲ ਗਈ ਨਾ, ਇੱਕ ਨਾ ਆਪਣਾ ਪੱਕਾ ਗਾਹਕ ਜੁੜ ਜੂ।
ਹਾਂਜੀ। ਠੀਕ ਹੈ ਜੀ।
ਐਡੀ ਸਿਰੇ ਦੀ ਝੋਟੀ ਆ।
ਠੀਕ ਹੈ ਬਾਈ।
ਠੰਡੀ ਤੇ ਜੋ ਜੁਗਾੜ ਅਡਰ ਕੁਆਲਿਟੀ ਲੱਗਾ ਆਲੇ ਦੁਆਲੇ ਝੋਟੀ ਨੂੰ ਸਿਰਾ ਸਾਰੀ।
ਦੇਖੋ ਜੀ, ਬਹੁਤ ਹੀ ਸੋਹਣੀ ਝੋਟੀ ਆ, ਥਣ ਲੱਗਾ ਕੇਲੇ ਕੇਲੇ ਜਿੰਨਾ ਲੰਮਾ ਤੇ ਵਧੀਆ ਕੁਆਲਿਟੀ ਵਾਲੀ ਝੋਟੀ ਆ, ਜਿਹਨੂੰ ਯਾਰੇ ਵਾਲੇ ਆਂਹਦੇ ਆ। ਇਹ ਕਹਿਣ ਦੀ ਲੋੜ ਨਹੀਂ ਪੈਣੀ ਉਧਰ ਦੀ ਆ, ਕਿੱਧਰ ਦੀ ਆ।
ਕਿਹੜੇ ਇਲਾਕੇ ਦੀ ਆ ਇਹ।
ਸਿਆਣੇ ਬੰਦੇ ਨੇ ਆਪੇ ਪਛਾਣ ਲੈਣੀ ਭੈਣ ਭਰਾ ਨੇ।
ਅਸਲ ਚੀਜ਼ ਹੈ ਜਿਹਨੂੰ ਕਹਿੰਦੇ ਨਾ ਕੁਆਲਿਟੀ।
ਥਣ ਲੱਗਾ ਨਾ, ਉਹ ਮੇਲ ਧਾਰ ਹੋ।
ਠੀਕ ਹੈ ਵੀਰ ਜੀ। ਅਸਲੀ ਚੀਜ਼ ਆ ਜਿਹਨੂੰ ਕੁਆਲਿਟੀ ਆਖਿਆ ਜਾਂਦਾ ਆ।
ਵੀਰ ਬੜੇ ਬੜੇ ਠੰਡੇ ਬੰਦੇ ਸੀ ਜਿਨ੍ਹਾਂ ਕੋਲ ਝੋਟੀ ਲਈ।
ਠੀਕ ਹੈ ਜੀ।
ਜਿਹੜੀ ਗੱਲ ਆ।
ਵਧੀਆ ਬੰਦੇ।
ਸਿਰੇ ਕੋਈ ਵੱਧ ਘੱਟ ਕੋਈ ਵੱਧ
ਨਾਈਸ, ਨਾਈਸ ਬੰਦੇ ਸੀ, ਸਰਪੰਚ ਬੰਦੇ ਪਿੰਡ ਦੇ।
ਚਲੋ ਕੋਈ ਨੱਥ ਨਹੀਂ, ਕੋਈ ਕੁਛ ਨਹੀਂ ਵੇਖ ਲਓ।
ਠੀਕ ਹੈ ਜੀ। ਨੱਥ ਸ਼ੁਰੂ ਤੋਂ ਨਹੀਂ ਪਾਈ ਉਹਨਾਂ ਨੇ।
ਏਦਾਂ ਹੀ ਭਾਵੇਂ
ਜਿਹੜੀਆਂ ਨਸਲੀ ਮਈਆਂ ਹੁੰਦੀਆਂ, ਏਦਾਂ ਮੂੰਹ ਫੜਾ ਦਿੰਦੀਆਂ।
ਠੀਕ ਹੈ ਵੀਰ ਜੀ। ਦੇਖੋ, ਪਾਲਸ਼ ਬੜੀ ਬਾਈ ਜੀ ਮਹੀਂ ਦੇ, ਬਹੁਤ ਵਧੀਆ ਪਾਲਸ਼ ਝੋਟੀ ਦੇ, ਕਾਲੀ ਸ਼ਾਹ ਜਾਮਣ ਨੂੰ।
ਸਿਰੇ ਦੀ ਝੋਟੀ ਨਾਲ ਜਿਹਨੂੰ
ਤੇ ਜਿਹੜਾ ਅਡਰ ਤੇ ਲੇਵਾ ਲੱਗਾ ਨਾ, ਥਣ ਲੱਗਾ ਆ, ਕਿਤੇ ਕਰਮ ਵਾਲੀ ਨੇਕ ਨੂੰ ਲੱਗਦਾ ਏ।
ਤੇ ਵਿਰਲੀ ਝੋਟੀ ਨੂੰ ਵੀਰ ਲੱਗਦਾ, ਜਿਹੜੀ ਗੱਲ ਆ, ਪੂਰੀ ਦੁੱਧ ਵਾਲੀ ਝੋਟੀ।
ਠੀਕ ਹੈ ਜੀ।
ਝੋਟੀ ਕੋ ਵੀਰ ਹੁਣ ਠੰਡਾ ਕਰਕੇ ਮਿਣਨ ਵਾਲਾ ਦੁੱਧ ਜਿਹੜਾ 14 ਕਿਲੋ ਹੋਊਗਾ।
ਹਾਂਜੀ।
ਤੇ ਬਾਕੀ ਇਹ ਵੀ ਵੀਰ ਅਜੇ ਉਹਨਾਂ ਦੀ ਸੇਵਾ ਤੇ ਜਿਹੜੀ ਗੱਲ ਹੈ, ਝੋਟੀ ਹਿਸਾਬ ਨਾਲ ਆਪਣੇ ਕੋਲ ਵੀਰ ਇੱਕ ਦਿਨ ਚ ਆ ਕੇ ਤੁਹਾਨੂੰ ਪਤਾ ਕੀ ਕਰ ਦੇਣਾ।
ਠੀਕ ਹੈ ਜੀ।
ਝੋਟੀ ਚੰਗੀ ਸੇਵਾ ਤੇ ਚੱਲ ਜੇ ਨਾ, ਦੁੱਧ 18 ਕਿਲੋ ਕੱਢ ਦਊ।
ਵੀ ਚੰਗੀ ਸੇਵਾ ਉਹਨਾਂ ਦੀ ਵੀਰਾਂ ਦੀ ਤੇ ਬੰਦੇ ਸ਼ਾਹ ਬੰਦੇ ਘਰੋਂ।
ਪੂਰੀ ਟੌਪ ਦੀ ਸਿਰੇ ਦੀ ਕੁਆਲਿਟੀ ਵਾਲੀ ਝੋਟੀ।
ਐਡੀ ਝੋਟੀ ਵੀ ਕਿ ਤਗੜੇ ਬੰਦੇ ਰੱਖਣੀ, ਮਾੜਾ ਬੰਦਾ ਕਿੱਥੋਂ ਸਾਂਭ ਸਕਦਾ, ਮਹਿੰਗੀ ਝੋਟੀ।
ਠੀਕ ਹੈ। ਦੇਖੋ ਪਿੱਠ ਪੁੜੇ ਦੀ ਪੂਰੀ ਸਾਫ਼ ਕੁਆਲਿਟੀ ਜਿਹਨੂੰ ਆਖਿਆ ਜਾਂਦਾ ਝੋਟੀ ਦੇ ਵਿੱਚ, ਉਹ ਖੂਬੀਆਂ ਆ। ਪੂਰੀ ਸਾਫ਼ ਆ, ਥਣ ਲੇਵਾ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਬਹੁਤ ਸਾਫ਼ ਝੋਟੀ। ਦੱਸੋ ਬਾਈ ਫਿਰ ਕੀ ਇਹਦਾ ਪ੍ਰਾਈਸ ਰੱਖਿਆ?
ਇਲਾਕੇ ਦੀ ਝੋਟੀ ਆ ਵੀਰ, ਦੁੱਧ ਵਾਲੀ, ਕੁਆਲਿਟੀ ਵਾਲੀ ਤੇ ਮੁੱਲ ਵੀਰ ਬਿਲਕੁਲ ਜਾਇਜ਼।
ਹਾਂਜੀ।
ਵੀਰ ਰੇਟ ਉਹ ਕਰੀਦਾ ਨਗਦਾਂ ਵਾਲਾ ਮੁੱਲ ਤੇ ਜਾਇਜ਼, ਜਿੰਨੇ ਪੈਸੇ ਲੈ ਲੈਣੇ।
ਹਾਂਜੀ।
ਕੱਲ੍ਹ ਵੀ ਵੀਰ ਸਾਰਾ ਮਾਲ ਪਾਇਆ ਸੀ, ਸਾਰੀਆਂ ਮਈਆਂ ਵੇਚ ਗਈਆਂ।
ਠੀਕ ਹੈ ਵੀਰ ਜੀ।
ਤੇ ਜਾਇਜ਼ ਰੇਟ ਤੇ ਬਿਲਕੁਲ ਦਵਾਂਗੇ।
ਹਾਂਜੀ।
ਮੁੱਲ ਕਰਨ ਨੂੰ ਵੀਰ ਝੋਟੀ ਦਾ ਭਾਵੇਂ ਹੱਥੋਂ ਛੋਟੀ ਝੋਟੀ ਡੇਢ ਦੀ ਵਿਕਦੀ ਆ।
ਹਾਂਜੀ।
ਪਰ ਹਾਂ ਤੇ ਨਾ ਮੁੱਲ 1.40, 35 ਦੀ ਹਾਂ।
1.35।
Yes no.
Yes no.
ਵੇਖੋ ਜੀ ਕਿੱਡੀ ਸਾਫ ਝੋਟੀ ਆ, ਵੱਡੀ ਝੋਟੀ ਆ, ਵੀ ਹਰ ਥਾਂ ਜੋ ਰੇਟ ਹੁੰਦੇ ਸਭ ਨੂੰ ਪਤਾ, ਨਾ 1.5 ਲੱਖ ਬਾਈ ਕਹਿੰਦਾ, ਨਾ 40, 1,35,000 ਜੈਸ ਨੋ ਮੁੱਲ।
ਤੇ ਝੋਟੀ ਦੀ ਬਾਕੀ ਗੱਲ ਆ ਵੀ ਝੋਟੀ ਦੀ ਆ ਕੇ ਕੋਈ ਵੀਰ ਭਰਾ ਗਾੜੀ ਚੋਲੇ, ਜੇ 3 ਕਿਲੋ ਤੋਂ ਲਾ ਕੇ ਗਾੜ ਗਾੜੀ ਹੋਊ ਤੇ ਝੋਟੀ ਖੜੇ, ਨਹੀਂ ਤੇ ਰਹਿਣ ਦੇ।
ਠੀਕ ਹੈ ਜੀ।
ਗਾੜੀ ਗਾੜੀ 3 ਕਿਲੋ ਤੋਂ ਗਾੜੀ ਹੋਊ।
ਠੀਕ ਹੈ ਜੀ। ਵੇਖੋ ਝੋਟੀ ਬਹੁਤ ਅੱਬਲ ਸਾਫ ਆ, ਸੁਥਰੀ ਆ, ਕੋਈ ਝੋਟੀ ਨੂੰ ਟਾਈਮ ਲੱਗਾ ਥਣਾਂ 'ਚ ਨਹੀਂ ਆਈ ਤੇ ਵਧੀਆ ਕੁਆਲਿਟੀ ਟਾਈਮੋ ਟਾਈਮ ਚਵਾਈ ਆ।
ਦੁੱਧ ਵਾਲੀ ਝੋਟੀ ਆ ਵੀਰ, ਜਿਹੜਾ ਮਰਜ਼ੀ ਵੀਰ ਭਰਾ, ਅਸੀਂ ਤੇ ਕਹਿੰਦੇ ਵੀਰ ਇਹ ਮੰਡੀ 'ਚ ਨਹੀਂ ਵੀਰ, ਘਰ 'ਚ ਬੱਝੀ ਆ।
ਤੇ ਇਹ ਇੱਕ ਠੀਕ ਹੈ ਜੀ।
ਸਾਈ ਪਾਵੇ, ਰਹਿਣ ਸਹਿਣ ਦਾ ਪ੍ਰਬੰਧ ਪੂਰਾ, ਦੂਰੋਂ ਨੇੜੇ ਜਿਹੜਾ ਵੀਰ ਆਉਂਦਾ ਚੋ ਕੇ ਖੜੇ।
ਦੋ ਡੰਗ ਚੋ ਕੇ ਲੈ।
ਠੀਕ ਹੈ ਜੀ। ਵੇਖੋ ਇੱਕ ਖੂਬੀ ਮਹੀਂ ਦੀ ਝੋਟੀ ਦੀ ਗੱਲ ਹੋ ਰਿਹਾ ਵੀ ਕੋਈ ਨੱਥ ਨਹੀਂ, ਘਲਿਆਰਾ ਨਹੀਂ, ਨੁਕਤਾ ਨਹੀਂ, ਗਲ 'ਚ ਰੱਸੀ ਪਾਈ ਮਾੜੀ ਜੀ, ਪੜਾ ਪਾਇਆ ਆ, ਪਿੱਛੇ ਮਰਜ਼ੀ ਖਿਲਾਰ ਦਿਓ, ਠੰਡੀ ਆ।
ਬਾਕੀ ਵੱਡੀ ਗੱਲ ਇਹ ਆ ਵੀਰ, ਬਾਕੀ ਵੀਰ ਵੱਡੀ ਗੱਲ ਇਹ ਆ ਤੇ ਜਿਹੜਾ ਕੋਈ ਵੀਰ ਭਰਾ ਆਪਣੇ ਵੱਲੋਂ ਕਹਿੰਦੇ ਨਾ ਵੀ ਅਸੀਂ ਵੀ ਯਕੀਨ ਤੇ ਮਹੀਂ ਮੰਗਾਉਂਦੇ ਆ ਆਨਲਾਈਨ ਇਦਾਂ, ਤੇ ਯਕੀਨ ਇਧਰੋਂ ਵੀ ਬੜਾ ਤਗੜਾ ਆ, ਮਹੀਂ ਕੋਈ ਦਿਲ ਵਾਲਾ ਬੰਦਾ ਹੀ ਘੱਲਦਾ।
ਹਾਂ ਹਾਂਜੀ,
ਸਾਈ ਪਾ ਕੇ ਇਦਾਂ ਮੈਂ ਲੱਦ ਕੇ ਘੱਲ ਦਈਦੀ, ਜੇ ਮੈਂ ਚ ਕਰਤੂਤ ਤੇ ਫਿਰ ਘੱਲੀ ਆ।
ਬਿਲਕੁਲ ਸਹੀ ਗੱਲ ਹੈ। ਸਹੀ, ਮੈਂ ਜਾਨ ਆ ਹਰ ਪੱਖੋਂ ਕਰਮਾਂ ਵਾਲੀ ਵੀ ਚੰਗੀ ਆ ਤਾਂ ਘੱਲੀ ਦੀ। ਠੀਕ ਹੈ ਬਾਈ ਜੀ। ਬੱਚਾ ਕਿਹੜਾ ਇਹਦਾ ਵੇ?
ਹਾਂਜੀ, ਆਹ ਜੇ ਕਟਾ 10 ਕੁ ਦਿਨਾਂ ਦਾ ਸੂਆ ਵੀਰ, ਜਿਹੜਾ ਪਿਓਰ ਵਧੀਆ 10 ਦਿਨਾਂ ਦਾ ਸੂਆ ਉਹ ਹੋਊਗਾ।
ਆ ਬੱਚਾ ਵੀਰ ਮੇਰੇ ਭੈਣ ਭਰਾ ਕਰ ਲਓ ਚੈੱਕ, ਵੇਖ ਲਓ। ਠੀਕ ਹੈ ਜੀ। ਠੀਕ,
ਚੰਗੀ ਸਾਫ ਹੈਗੀ ਝੋਟੀ।
ਬੱਚਾ ਚੰਗਾ ਯਾਰ ਲੈ, ਝੋਟੀ ਬਹੁਤ ਸਾਫ ਸੁਥਰੀ।
ਹਾਂ ਮੈਂ ਆ ਗਈ ਵੀਰ, ਮਹੀਂ ਜ਼ਰੂਰ ਮਸਾਂ ਲਿੱਸੀ ਆ, ਪਰ ਮਹੀਂ ਕੋ ਜਿਹੜਾ ਮਿਣਵਾ ਦੁੱਧ ਹੋਊਗਾ 10 ਕਿਲੋ ਚਵਾਵਾਂ।
ਦੱਸੋ ਜੀ। ਹਾਂਜੀ, ਚਵਾਵਾਂ।
ਚਵਾਵਾਂ ਦੁੱਧ ਮੈਂ ਕੋ 10 ਕਿਲੋ ਹੋਊਗਾ ਵਧੀਆ।
ਠੀਕ ਹੈ ਜੀ। ਤੇ ਬਾਈ ਕਹਿੰਦਾ ਇਹਦਾ ਭਾਅ ਨਿੱਠਾ ਜਿਹਾ ਨਿੱਕਾ ਜਿਹਾ, ਭਾਅ ਉਹਦਾ ਜਾਇਜ਼ ਆ ਵੀ ਸਮੇਂ ਦੇ ਹਿਸਾਬ ਨਾਲ ਤੇ ਝੋਟੀ ਦੇ ਹਿਸਾਬ ਨਾਲ ਮੁੱਲ ਉਹਦਾ ਬਿਲਕੁਲ ਜਾਇਜ਼ ਹੈ ਝੋਟੀ ਦਾ ਕੀਤਾ।
ਸੂਈ ਵੀਰ ਸਾਰੀ ਹੈਗੀ ਆ ਮਹੀਨੇ ਦੀ, ਸਵਾ ਮਹੀਨੇ ਲਾ ਲੇ। ਮੁੱਲ ਵੀ ਡੰਗਰ ਡੰਗਰ ਦਾ ਮੁੱਲ, ਉਹ ਕੁਆਲਿਟੀ ਦਾ ਫਰਕ ਪੈ ਜਾਂਦਾ ਜਿਹੜੀ ਗੱਲ।
ਤੇ ਅੱਜ ਉਧਰ ਹਰਿਆਣੇ ਉਧਰ ਤੋਂ ਝੋਟੀ 2 ਲੱਖ ਤੋਂ ਘੱਟ ਨਹੀਂ ਮਿਲਣੀ।
ਇਹ ਹੁਣ ਵੀਰ ਜਿੰਨੇ ਦੀ ਸੱਜਰ ਨਹੀਂ ਮਿਲਦੀ ਵੀਰ ਜੀ। ਬਾਕੀ ਦੀਵਾਲੀ ਤੇ ਵੀ ਮਈਆਂ ਵਿਕਣੀਆਂ, ਇਸ ਤਰ੍ਹਾਂ ਦੀ ਝੋਟੀ 2.5-3 ਲੱਖ ਹੀ ਖੁੱਲੂਗੀ ਇਦਾਂ ਦੀ ਉਹ ਝੋਟੀ।
ਠੀਕ ਹੈ, ਠੀਕ ਹੈ ਵੀਰ ਜੀ।
ਮਹੀਂ ਵੀਰਾ ਬਿਲਕੁਲ ਜਾਇਜ਼ ਦਵਾਂਗੇ ਭਾਅ ਨਾਲ।
ਹਾਂਜੀ, ਬੱਚਾ ਹੈਗਾ ਨਾ?
ਹਾਂਜੀ, ਬੱਚਾ ਮੇਰੇ ਕਟਾ ਜੇ ਮਗਰ, ਮਹੀਨੇ ਦੀ ਸੂਈ ਲਾ ਲੇ ਕੋਈ ਸਵਾ ਮਹੀਨੇ ਲਾ ਲੇ, ਬੱਚਾ ਵਿਖਾਲ ਦਿੰਦੇ ਆ।
ਠੀਕ ਹੈ। ਹਾਂਜੀ, ਠੀਕ ਹੈ,
ਦੁੱਧ 10 ਕਿਲੋ ਵਧੀਆ ਚਵਾ।
ਠੀਕ ਹੈ ਵੀਰ।
ਬਾਕੀ ਚਵਾ ਪਸਮਾ ਦੀ ਵੀਰ ਮਹੀਂ ਬੜੀ ਖਰੀ ਪਈ।
ਠੀਕ
ਨਿੱਗਰ ਦੁੱਧ ਜਿਹੜਾ 10 ਕਿਲੋ ਹੋਊਗਾ, ਚੋ ਲੈਣਾ ਮਹੀਂ।
ਠੀਕ ਹੈ ਵੀਰ ਜੀ। ਦੇਖੋ ਥਣ, ਦੇਖੋ ਝੋਟੀ ਲੱਗਾ ਪੂਰਾ ਸਾਫ ਆ, ਸੁਥਰੀ ਆ, ਕੁਆਲਿਟੀ ਵਾਲੀ ਹੈ।
ਕਟਾ ਹੋਵੇ ਵੀਰ ਜੀ।
ਠੀਕ ਹੈ। ਆ ਜੀ ਚੈੱਕ ਕਰ ਲਓ ਚੈੱਕ। ਬੱਚਾ ਖਾਣਾ ਜ਼ਰੂਰੀ ਆ।
ਮਹੀਨੇ ਦੀ ਲਾ ਲੇ ਵੀਰ, ਕੋਈ ਡੇਢ ਲਾ ਲੇ, ਪਰ ਦੁੱਧ ਵਾਲੀ ਮਹੀਂ ਆ ਨਗਰ ਦੇ।
ਮਹੀਨੇ ਲਾ ਲੇ, ਦੋ ਦੀ ਲਾ ਲੇ, ਜਿੱਦਾਂ ਮਰਜ਼ੀ ਲਾ ਲੇ, ਉਹਦੀ ਮਰਜ਼ੀ।
ਬਿਲਕੁਲ ਜਾਇਜ਼ ਵੀਰ ਭਾਅ ਨਾ ਮੁੱਲ ਕਰਨ ਨੂੰ ਭਾਵੇਂ 65 60 ਜਾਂ ਵੀ 2 57,000 ਦੀ।
ਹਾਂਜੀ,
ਹਾਂ ਹਾਂ
57,000 ਦੀ। ਦੇਖੋ ਜੀ ਬਹੁਤ ਸਾਫ ਮੈਂ ਵਧੀਆ, 57,000 ਦੀ ਸਾਰਾ ਸਿਆਲ ਚੋਵੇ 50,000 ਦੀ ਫੇਰ ਵੇਚਦੀ।
ਫੇਰ ਵੇਖਿਆ 50,000।
ਫੇਰ ਐਂਡ ਤੇ ਆ ਮਹੀਂ ਜਿੱਦਾਂ ਦੀ ਮਹੀਂ ਰਾਜੀ ਹੋਈ
ਸਾਰਾ ਸਿਆਲ ਚੋਗੇ ਫੇਰ ਵਿਸਾਖੀ ਲਾ ਕੇ 50,000 ਦੀ ਫੇਰ ਰਸੋ ਵਿਕਦੀ ਆ।
ਕਰਤੂਤ ਵਾਲੀ।
ਜਿੰਨੇ ਵੀ ਕੋਈ ਨਹੀਂ ਜਿਹੜਾ ਮਹੀਂ ਚੋਣੀ ਆ, ਉਹਨੇ ਘੱਟੋ ਘੱਟ 3-4 ਕਿਲੋ ਵੰਡ ਪਾਊਗਾ ਤੇ ਉਹਦੀ ਰਾਜੀ ਹੋ ਜਾਣੀ।
ਕੋਈ ਚੀਜ਼ ਮਾਸਾ ਨਹੀਂ ਮਹਿੰਗੀ ਹੈ। ਮੈਂ ਕਹਿਣਾ ਬਾਈ ਜੀ, ਇਹ ਮਹਿੰਗੀ ਹੈਗੀ ਨਹੀਂ ਤੇ।
ਮਹਿੰਗੀ ਬਹੁਤ ਸਸਤੀ।
ਕੁੱਖ ਨਹੀਂ ਮਹਿੰਗਾ ਇਹਦਾ। ਠੀਕ ਹੈ।
ਕਰਤੂਤ ਵਾਲੀ ਮਹੀਂ ਹੈ ਵੀਰ, ਦੁੱਧ ਵਾਲੀ।
ਤੇ ਝੋਟੀ ਦੇ ਕੋਈ ਕਹਿ ਨਹੀਂ ਕਹਿ ਸਕਦੇ ਅਸੀਂ, ਤੇ ਬਹੁਤ ਕੁਆਲਿਟੀ ਦੀ ਝੋਟੀ ਆ, ਨਸਲੀ ਆ, ਬਰੀਡ ਤੇ ਆ। ਠੀਕ ਹੈ ਬਾਈ ਜੀ।
ਬਾਕੀ ਵੀਰ ਜੀ, ਸਾਫ ਤੇ ਸੁਥਰਾ ਮਾਲ ਜਿਹੜਾ ਆਪਣੇ ਕੋਲ ਹੁੰਦਾ ਜਾਇਜ਼ ਭਾਅ ਦੇ। ਆਹ ਝੋਟੀ ਦਾ ਵੀਰ ਕੀ ਮੁੱਲ ਹੈ?
ਠੀਕ ਹੈ ਬਾਈ। ਸਹੀ ਗੱਲ ਜੀ।
ਕੋਈ ਮੁੱਲ ਨਹੀਂ ਹੈ ਜੇ ਹਿਸਾਬ ਨਾਲ ਇਹ ਸਮੇਂ ਦੇ ਹਿਸਾਬ ਨਾਲ ਵੀਰ।
ਸਮੇਂ ਹਿਸਾਬ ਨਾਲ ਕੋਈ ਮੁੱਲ ਨਹੀਂ ਹੈਗਾ, ਪਾਲਣ ਦਾ ਮੁੱਲ ਨਹੀਂ।
ਮਹਿੰਗਾਈ ਹੈ, ਪਾਲਣ ਦਾ ਮੁੱਲ ਨਹੀਂ ਹੈਗਾ। ਜਿੱਡੀ ਸੋਹਣੀ ਸੁਨੱਖੀ, ਲੱਖ ਲੱਖ ਦੀ ਵੀ, ਸਵਾ ਸਵਾ ਲੱਖ ਦੀ ਤੋਕੜ ਮਹੀਂ ਵੇਚੀ ਆ।
ਬਿਲਕੁਲ ਸਹੀ ਗੱਲ ਆ।
ਟੋਕੜਾਂ ਦਾ ਭਾਅ ਆ ਅੱਜ ਝੋਟੀ ਦਾ, ਅੱਜ ਦੀ ਤਰੀਕ 'ਚ।
ਪੂਰੀ ਸਹੀ ਗੱਲ ਹੈ, ਨਿੱਕਾ ਜਿਹਾ ਮੁੱਲ ਹੈ ਝੋਟੀ ਦਾ, ਕੋਈ ਭਾਅ ਨਹੀਂ।
ਜਿਹੜੀ ਗੱਲ ਤੇ ਜਿਹੜਾ ਮਰਜੀ 14 ਕਿਲੋ ਮਿਣ ਕੇ ਲੈ ਜੇ।
ਠੀਕ ਹੈ ਬਾਈ ਜੀ, ਓਕੇ। ਚਲੋ ਬਾਈ, ਬੋਲ ਦਿਓ ਐਡਰੈਸ।
ਬਾਕੀ ਫੋਨ ਨੰਬਰ ਹੈਗਾ ਵੀਰ ਜੀ 8427477853, ਨਾਮ Mana ਤੇ ਪਿੰਡ ਭੋਮਾ।
ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ।
ਧੰਨਵਾਦ ਭੈਣ ਭਰਾਵਾਂ ਦਾ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।